ਤੋ ਘੱਟ ਵੀ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਭਾਜੀ ਧਰਮਿੰਦਰ ਭਾਜੀ ਨਾ ਵਿਨੋਦ ਖੰਨਾ ਜੀ ਫਿਰ ਰਜੇਸ਼ ਖੰਨਾ ਜੀ ਫਿਰ ਆਪਣੇ ਮਨੋਜ ਕੁਮਾਰ ਜੀ ਜਿੰਨੇ بڑے ਐਕਟਰ ਸਨ ਜੀ ਸਾਰੇ ਪੰਜਾਬ ਦੇ ਹੋਏ ਜਾਂ ਆਪਣੇ ਹਿੰਦੀ ਇੰਡਸਟਰੀ ਦੇ ਹੋਏ ਚੱਕਰ ਲੱਗਦਾ ਨੇ ਲੋਕ ਉੱਥੇ ਫਿਰ ਆਦੇ ਨੇ ਇਹ ਕੋਈ ਸਾਈਨ ਲੈਣ ਨੂੰ ਆਉਂਦਾ ਕੋਈ ਕੁਝ ਅੱਛਾ ਆਟੋਗ੍ਰਾਫ ਲੈਣ ਦੇ ਆਟੋਗ੍ਰਾਫ ਲੈਣ ਦੇ ਹਾਂਜੀ ਹਾਂਜੀ ਤੋ ਮੇਰੇ ਕੋਲ ਆਦਾ ਨਹੀਂ ਤਾਂ ਜੀ ਮੈਨੂੰ ਲਿਖਣਾ ਤੇ ਪੜ੍ਹਨਾ ਤੁਸੀਂ ਤੇ ਫਿਰ ਮੇਰੇ ਦੋਸਤਾਂ ਵੀ ਯਾਰ ਜੇ ਤੁਹਾਨੂੰ ਕੱਲ ਕੁਝ ਬਣ ਵੀ ਜਾ ਲੋਕਾਂ ਨੂੰ ਫੇਰ ਤੇਰੇ ਕੋਲ ਆਣਾ ਤੇਰੇ ਕੋਲ ਲਖਾਰਾ ਕੋ ਤੂੰ ਗੇ ਲਿਖੂਗਾ ਮੈਨੂੰ ਉਹੀ ਸ਼ਰਮ ਦੇ ਮਾਰੇ ਨੇ ਪਿੱਛੇ ਪਿੱਛੇ ਮਤਲਬ ਵਾਰ ਪਾ ਗਿਆ ਜੀ ਮਾਲਕ ਦਾ ਹੀ ਬਾਕੀ ਜਿਹੜੇ ਹੋਰ ਸੰਗੀ ਸਾਥੀ ਹੁੰਦੇ ਜਿਹੜੇ ਕਿਸ ਦਾ ਸਹਾਰਾ ਪਾਣ ਜਾਂਦੇ ਉਹਨਾਂ ਦੀ ਬਦੌਲਤਾਂ ਜੀ ਅੱਗੇ ਸਾਡੇ ਮਾਪੇ ਦਾ ਜੀ ਹਾਂਜੀ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਲੋਦੀਪੁਰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨਛੋਪਾ ਪ੍ਰਾਪਤ ਧਰਤੀ ਹੈ ਔਰ ਇੱਥੇ ਅਸੀਂ ਇੱਕ ਬਲੱਖਣ ਸਖਸ਼ੀਤ ਨੂੰ ਤੁਹਾਨੂੰ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਨੇ ਹਿੰਦੀ ਫਿਲਮ ਇੰਡਸਟਰੀ 'ਚ ਵੱਡਾ ਕੰਮ ਕੀਤਾ ਫਾਈਟ ਮਾਸਟਰ ਰਹੇ ਤੇ ਕਈ ਕਰੈਕਟਰ ਰੋਲ ਵੀ ਕੀਤੇ ਕਈ ਹਿੰਦੀ ਫਿਲਮਾਂ 'ਚ ਵਿਲਨ ਦਾ ਰੋਲ ਵੀ ਕੀਤਾ ਘੱਟੋ-ਘੱਟ ਵੀ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਇਹ ਸਾਡੇ ਇਲਾਕੇ ਦਾ ਮਾਣ ਹੈ ਇਹਨਾਂ ਦਾ ਨਾਮ ਹੈ ਜੀ ਇਹਨਾਂ ਦਾ ਨਾਮ ਹੈ ਜੀ ਢਿੰਡਾ ਢਿੰਡੇ ਦੇ ਨਾਮ ਨਾਲ ਉੱਥੇ ਮਸ਼ਹੂਰ ਹੈ ਇਹ ਵੈਸੇ ਤਾਂ ਇਹਨਾਂ ਦਾ ਨਾਮ ਹੈ ਭੁਪਿੰਦਰ ਸਿੰਘ ਜੀ ਪਰੰਤੂ ਫਿਲਮ ਇੰਡਸਟਰੀ ਦੇ ਵਿੱਚ ਇਹਨਾਂ ਨੂੰ ਢਿੰਡੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਅਰ ਇਹਨਾਂ ਨਾਲ ਗੱਲ ਕਰਾਂਗੇ ਇਹਨਾਂ ਦੇ ਤਜਰਬੇ ਦੀ ਤੁਹਾਨੂੰ ਜਿਹੜੀ ਜਾਣ ਪਛਾਣ ਕਰਾਵਾਂਗੇ ਸਵਾਗਤ ਹੈ ਭਿੰਦਾ ਭਾਜੀ ਤੁਹਾਡਾ ਚੈਨਲ ਤੇ ਪਹਿਲਾਂ ਤਾਂ ਆਪਣਾ ਦੱਸੋ ਤੁਸੀਂ ਬਚਪਨ ਆਪਣਾ ਆਪਣਾ ਸਾਰਾ ਜਿਹੜਾ ਬਚਪਨ ਕਿੱਥੇ ਗੁਜ਼ਾਰਿਆ ਬਚਪਨ ਦੇ ਵਿੱਚ ਕਿਆ-ਕਿਆ ਕੀਤਾ ਜੀ ਇਹ ਸਾਰਾ ਕੁਝ ਮੈਂ ਜੀ ਬਚਪਨ ਵਿੱਚ ਪਹਿਲੇ ਤਾਂ ਇਹ ਵੀ ਇਕਦਮ ਪੜ੍ਹੇ ਲਿਖਿਆ ਨਹੀਂ ਸੀ ਜੀ ਹੈ ਜੀ ਤੇ ਫਿਰ ਮੈਂ ਬਚਪਨ ਵਿੱਚ ਫਿਰ ਗਰੀਬੀ ਜ਼ਿਆਦਾ ਸੀ ਜੀ ਗਰੀਬੀ ਜ਼ਿਆਦਾ ਹੋਣ ਕਰਕੇ ਲੋਕਾਂ ਦੀਆਂ ਮਤਲ ਮੱਝਾਂ ਚਾਰੀਆਂ ਸੀ ਤੇ 5 5 ਰੁਪਏ ਮਿਲਦੇ ਹੁੰਦੇ ਸੀ ਜਾਂ ਸਾਨੂੰ ਬੱਚਿਆਂ ਨੂੰ ਤੇ ਫਿਰ ਉਹਨਾਂ ਨਾਲ ਹੌਲੀ-ਹੌਲੀ ਕਰਦੇ ਕਰਦੇ ਆ ਹੈ ਵੀ ਕਦੀ ਰੇਲਵੇ 'ਚ ਜੀ ਕਦੀ ਕਿਤੇ ਕਦੀ ਕਿਤੇ ਸਾਡਾ ਭਰਾ ਬਣਾ ਜਿਹੜਾ ਥਾ ਉਹ ਫਿਰ ਬੰਬੇ ਚਲੇ ਗਿਆ ਠੀਕ ਹੈ ਜੀ ਉਹਨਾਂ ਦੇ ਜਾਣ ਤੋਂ ਫਿਰ ਮੈਂ ਇਤਿਹਾਦੀ ਮਤਲ ਹੈਗਾ ਉਹ ਕਹਿੰਦਾ ਚੱਲ ਆ ਜਾ ਯਾਰ ਬੰਬੇ ਤੂੰ ਤੈਨੂੰ ਡਰਾਈਵਿੰਗ ਸਿਖਾ ਦਿੰਨੇ ਆ ਟਰੱਕ ਦੀ ਤੇ ਫਿਰ ਮੈਂ ਉਹ ਜਦੋਂ ਅੱਥੇ ਮੈਂ ਬੰਬੇ ਚਲੇ ਗਿਆ ਜੀ ਤਿੰਨ ਕਮੀਨ ਮੈਂ ਸਿੱਖਦਾ ਰਿਹਾ ਆਪਣਾ ਗੱਡੀ-ਗੋਡੀ ਫਿਰ ਮੇਰਾ ਲਾਇਸੈਂਸ ਬਣ ਗਿਆ ਲਾਇਸੈਂਸ ਬਣਨ ਤੋਂ ਬਾਅਦ ਵੀਰ ਭਰਾ ਕਹਿੰਦਾ ਯਾਰ ਹੁਣ ਦੇ ਪੰਜਾਬ ਤੇ ਚੱਲੇ ਜਾ ਤੇ ਮੈਂ ਫੇਰ ਪੰਜਾਬ ਆ ਗਿਆ ਜੀ ਐ ਤੇ ਇੱਕ ਦੀ ਟਰੱਕ ਤੇ ਮੈਂ ਕਲੀਂਡਰ ਚੜ ਗਿਆ ਉਹ ਜੀ ਮੈਂ ਫੇਰ ਇੱਕ ਰਾਤ ਦੋ ਰਾਤਾਂ ਗਏ ਆ ਜੀ ਉਧਰ ਰੋਪੜਵਾਲ ਉਹ ਗੱਡੀ ਖਰਾਬ ਹੋ ਗਈ ਤੇ ਗੱਡੀ ਖਰਾਬ ਹੋਣ ਕਰਕੇ ਉਹ ਮੈਂ ਜਾ ਕੇ ਜੋ ਕੋਲਾਨ ਨਹੀਂ ਆਉਂਦੇ ਤੇ ਉਹਨੇ ਫੇਰ ਡਰਾਈਵਰ ਕਹਿੰਦੇ ਯਕਲਾ ਫਿਰ ਮੈਂ ਭਾਜੀ ਉਹਦੇ ਨੇ ਥੱਲੀ ਜਗਾ ਜਗਾ ਦੇਖ ਕੇ ਮੈਂ ਉਲਾਤਾ ਫਿਰ ਉਹਨੂੰ ਮੈਂ ਖੋਲ ਲਈ ਗੱਡੀ ਖੋਲ ਕੇ ਮੈਂ ਤੈਰ ਲਾਤਾ ਉਹਨੂੰ ਫਿਰ ਮੈਂ ਆ ਗਿਆ ਇਹਨਾਂ ਨੇ ਫਿਰ ਨਾਨਕਪੁਰ ਸਾਹਿਬ ਆ ਕੇ ਮੈਂ ਲਾਤਾ ਉਹ ਨਹੀਂ ਵੀ ਚਲ ਤੈਨੂੰ ਬੁਲਾਉਣੇ ਆ ਫਿਰ ਉਹਨੇ ਮੈਨੂੰ ਬੁਲਾਇਆ ਨਹੀਂ ਤੇ ਮੋੜ ਕੇ ਫਿਰ ਪ੍ਰਾਂਵ ਨੇ ਬੁਲਾ ਲਿਆ ਮੈਨੂੰ ਪ੍ਰਾਂਵ ਤੇ ਕੀ ਕਰਦੇ ਸੀ ਜੀ ਪ੍ਰਾਂਵ ਜੀ ਉੱਥੇ ਉਹਦੀ ਮਰਦਨ ਦੀ ਦੁਕਾਨ ਸੀ ਅੱਛਾ ਜੀ ਛੱਟ ਕੇ ਗਈ ਕਿੰਨੇ ਭੈਣ ਭਰਾ ਆ ਜੀ ਤੁਸੀਂ ਅਸੀਂ ਪੰਜ ਭੈਣਾਂ ਜੀ ਚਾਰ ਭਰਾ ਉਹ ਵੀ ਉਹ ਅੱਛਾ ਜੀ ਫਿਰ ਉਹ ਮੈਂ ਟਰੱਕ ਟੱਕ ਤਾਂ ਸੈ ਗਿਆ ਪਰ ਮਨਾਲ ਫਿਰ ਜਾ ਕੇ ਕੰਮ ਲੱਭਿਆ ਤਾਂ ਕੰਮ ਥੋੜਾ ਬਹੁਤ ਆ ਕਰਦੇ ਕਰਦੇ ਫਿਰ ਉਹ ਉਹ ਉੱਥੇ ਜੀ ਸਾਡੇ ਆਪਣੀ ਬੀਬੀ ਦੇਵਗਨ ਜੀ ਦੀ ਕਰਦੀ ਮਤਨ ਲੈਣਾਂ ਦੀ ਸੀ ਅੱਛਾ ਜੀ ਤੇ ਉੱਥੇ ਬਰੂਧਨਾਂ ਦੋ ਤਿੰਨ ਮੁੰਡੇ ਵੀ ਆਨੇ ਹੁੰਦੇ ਤੇ ਅੱਛਾ ਜੀ ਉਹ ਨਹੀਂ ਫਿਰ ਮੈਂ ਦੇਖਿਆ ਵੀ ਇਹ ਮੁੰਡੇ ਦੀ ਸਿਹਤ ਤਾਂ ਬੜੀ ਵਧੀਆ ਹੈ ਪੰਜਾਬੀ ਆਦਮੀ ਆ ਜੀ ਪੰਜਾਬੀ ਆਦਮੀ ਆ ਹੈ ਨਹੀਂ ਉਹ ਵਾਰੀ ਵਾਰੀ ਮੇਰੇ ਨਾਲ ਬਾਗਬੀਨ ਜੀ ਹੋ ਗਈ ਮੈਨੂੰ ਵੀ ਲੱਗ ਗਈ ਪਹਿਲਾਂ ਤੇ ਹੈਗੇ ਆ ਇਹ ਤੇ ਪਰ ਆਪਾਂ ਨੂੰ ਇਹ ਨਹੀਂ ਪਤਾ ਤਾਂ ਵੀ ਇਹ ਫਿਲਮ ਲੈਂਡ ਵਿੱਚ ਕਰਦੇ ਕੀ ਆ ਇਹ ਤੇ ਕੀ ਹੁੰਦਾ ਹੈ ਨਾ ਜੀ ਤੁਹਾਡੇ ਹਿਸਾਬ ਨਾਲ ਇੱਕ ਇਹ ਸਾਨੀ ਗੱਲ ਆ ਜੀ ਇਹ ਸਨ 71 ਵਿੱਚ ਮੈਂ ਗਿਆ ਜੀ ਬੰਬਈ ਅੱਛਾ ਜੀ ਤੇ ਮੇਰੇ ਖਿਆਲੇ 70 67 ਦੀ ਗੱਲ ਹੈ ਠੀਕ ਹੈ ਤਾਂ ਉਹਨਾਂ ਨਾਲ ਫਿਰ ਮੇਰੀ ਬਾਗਬੀਤ ਹੋ ਗਈ ਹੁੰਦੇ ਹੁੰਦੇ ਵੀਰੋ ਕਿ ਕਿਵੇਂ ਪੁੱਜੇ ਜੀ ਇਹ ਸਟੰਟ ਦੇ ਤੁਸੀਂ ਕੰਮ ਕੀਤੇ ਹੋ ਸਾਰੀ ਸ਼ੁਰੂਆਤ ਇਦਾਂ ਜੀ ਮੈਂ ਜਦੋਂ ਤੁੰਡਾ ਚਣਵੀਰੋ ਜਿਹੜੀ ਬੀਰੂ ਦੇਵ ਜੀ ਦੀ ਘਰ ਦੀ ਆਂਦੀ ਸੀ ਸਾਡੇ ਮਟਨ ਲੈ ਤੇ ਉਹਨਾਂ ਨਾਲ ਮੇਰੀ ਮੁਲਾਕਾਤ ਹੋ ਗਈ ਤੇ ਉਹਨਾਂ ਨਾਲ ਮੁਲਾਕਾਤ ਹੋਣ ਨਾਲ ਫਿਰ ਮੈਨੂੰ ਕਹਿੰਦੇ ਵੀ ਇਦਾਂ ਇੱਕ ਮੇਰੇ ਕੋਲ ਬੰਦਾ ਤਾਂ ਇੱਕ ਤੇ ਰੋਟੀ ਰੋਟੀ ਪਕਾਦਾ ਹੁੰਦਾ ਸੀ ਉਹ ਕਹਿੰਦਾ ਵੀ ਯਾਰ ਮੈਂ ਤਾਂ ਤੁਸੀਂ ਇੰਨੀ ਐਕਸਰਸਾਈਜ਼ ਕਰਦੇ ਤੇ ਚਲੋ ਤੁਹਾਨੂੰ ਅਸੀਂ ਦਾਰਾ ਜੀ ਨੂੰ ਮਿਲਾ ਦਿੰਦੇ ਆ ਤੇ ਮੈਂ ਫਿਰ ਉਹਨੂੰ ਕਿਹਾ ਚੱਲ ਯਾਰ ਇਹਦਾ ਕੰਮ ਵਧੀਆ ਬਣ ਗਿਆ ਦਾਰਾ ਜੀ ਨੂੰ ਮਿਲਣਾ ਕਿਹੜੇ ਸੌਖਾ ਗੱਲ ਹੈ ਜੀ ਤੇ ਮੈਂ ਫਿਰ ਉਹ ਮੈਨੂੰ ਲੈ ਗਿਆ ਲੈ ਗਿਆ ਤਾਂ ਉੱਥੇ ਗਿਆ ਤੇ ਉਹਨਾਂ ਨੇ ਆਫਿਸ ਆਪਣਾ 베ਚਤਾ ਸੀ ਜਦੋਂ ਕਿ ਦੂਜੇ ਅਫਸਰਾਂ ਨੇ ਪੁੱਛਿਆ ਨਾ ਯਾਰ ਇਹ ਦਾਰਾ ਜੀ ਦਾ ਆਫਿਸ ਹੈ ਇੱਥੇ ਉਹ ਕਹਿੰਦੇ ਉਹ ਤਾਂ 베ਚ ਕੇ ਚਲੇ ਗਏ ਅੱਛਾ ਜੀ ਫਿਰ ਅਸੀਂ ਉਹ ਕਹਿੰਦੇ ਯਾਰ ਮੁੰਡਾ ਕਹਿੰਦਾ ਵੀ ਹੁਣ ਤਾਂ ਇੱਥੇ ਹੈ ਨਹੀਂ ਕਿ ਅੱਗੇ ਦੇਖਾਂਗੇ ਉਦੋਂ ਉਹ ਜੀ ਉਧਰੋਂ ਮੈਂ ਮੁੰਡਾ ਲੈ ਕੇ ਮੇਰਾ ਬਾਕ ਜਿੱਥੇ ਮੈਂ ਰਹਿੰਦਾ ਤਾਂ ਨਾ ਉਹ ਮੇਰਾ ਬਾਕ ਹੱਥਾ ਅੱਛਾ ਜੀ ਤਾਂ ਜਦ ਮੋਬਿਲ ਚਲੇ ਨਾ ਇੱਥੇ ਥੱਲੇ ਛੂਟਿੰਗ ਚੱਲ ਰਹੀ ਸੀ ਇਹ ਛਤਰਗਾਂ ਸੀ ਨਾ ਧੀਮਾ ਧੀਮਾ ਫਿਲਮ ਦੀ ਆ ਧੀਮਾ ਫਿਲਮ ਦੀ ਅੱਛਾ ਜੀ ਤੋ ਕਹਿੰਦਾ ਉਹਨੇ ਮੈਨੂੰ ਦੇਖਿਆ ਕਹਿੰਦਾ ਯਾਰ ਭਾਜੀ ਤੁਸੀਂ ਇੱਥੇ ਕਿੱਦਾਂ ਫਿਰਦੇ ਮੈਂ ਕਿਹਾ ਯਾਰ ਮੈਂ ਐਦਾਂ ਐਦਾਂ ਕਰਕੇ ਆਇਆ ਤਾਂ ਤੇ ਕੰਮ ਕਰਨਾ ਤਾਂ ਮਤਲਬ ਦਾਰਾ ਜੀ ਨਾ ਕੋਸਟਿੰਗ ਕਰਤੀ ਲੋਕਾਂ ਦਾ ਛੱਡ ਪਰੇ ਯਾਰ ਇਹ ਤੇ ਤੇ ਨਹੀਂ ਹੋਣਾ ਕੰਮ ਨਾਲ ساری ਜ਼ਿੰਦਗੀ ਰਹਿ ਕੇ ਦਾ ਰਹੂੰਗਾ ਕਿਉਂਕਿ ਮੈਂ ਤੈਨੂੰ ਕੰਮ ਦੱਸੂਗਾ ਫਿਰ ਉਹ ਨਹੀਂ ਇੱਕ ਦਿਨ ਮੈਨੂੰ ਮਿਲੇ ਤੇ ਬੁਲਾਇਆ ਤੇ ਮੈਂ ਫਿਰ ਸਟੂਡੀਓ ਗਿਆ ਉਹ ਸਟੂਡੀਓ ਬੁਲਾਇਆ ਤਾਂ ਮੈਨੂੰ ਸੱਤੀ ਸੱਤੀ ਕਰਕੇ ਮੁੰਡਾ ਦਾ ਅੱਛਾ ਜੀ ਸਾਊਂਡ ਰਿਕਾਰਡਿੰਗ ਠੀਕ ਹੈ ਜੀ ਜਦੋਂ ਮੈਂ ਜੀ ਇੱਥੇ ਗਿਆ ਤਾਂ ਮੈਨੂੰ ਉਹ ਸਟੂਡੀਓ ਵਿੱਚ ਗੇਸਨ ਨਾਲ ਲੰਘਣ ਗਏ ਫਿਲਮ ਸਾਉਂਡ ਸਟੂਡੀਓ ਹੈ ਠੀਕ ਹੈ ਜੀ ਇਹ ਦਿਨੋ ਇੱਕ ਅੰਦਰੋਂ ਪੰਜਾਬੀ ਸਾਡਾ ਬੰਦਾ ਆ ਗਿਆ ਉਹ ਕਰੈਕਟਰ ਕਰਦਾ ਤੋਂ ਬੜੇ ਬੜੇ ਅੱਛਾ ਜੀ ਉਹ ਕਹਿੰਦਾ ਮੈਨੂੰ ਦੇਖ ਕੇ ਕਹਿੰਦਾ ਮੁੰਡਿਆ ਤੂੰ ਕਿੱਥੇ ਫਿਰਦਾ ਮੈਂ ਜੱਸ ਸਰਦਾਰ ਤਾਂ ਅੱਛਾ ਜੀ ਤੇ ਮੈਂ ਕਹਿੰਦੀ ਆ ਦਾਦਾ ਬੁਲਾਇਆ ਤਾਂ ਮੈਨੂੰ ਕਿਸੇ ਨੇ ਉਹ ਮੈਨੂੰ ਮਖਿਆ ਗੇਟ ਵਾਲੇ ਲੰਘਣ ਨਹੀਂ ਦਿੰਦੇ ਉਹ ਕਹਿੰਦਾ ਤੂੰ ਮੈਨੂੰ ਸੈਕਟਰ ਲੈ ਲੈਣ ਦੇ ਅੱਛਾ ਜੀ ਹਾਂ ਮੈਂ ਹੁਣੇ ਜਾਣਾ ਮੈਂ ਖੜਾ ਰਿਹਾ ਜਦ ਨੂੰ ਆ ਗਿਆ ਅੱਛਾ ਜੀ ਕਹਿੰਦਾ ਓਏ ਮੁੰਡੇ ਨੂੰ ਤੂੰ ਜਾਂਦੇ ਕਿਉਂ ਨਹੀਂ ਜਾਂ ਦਿੰਦੇ ਅੱਛਾ ਜੀ ਇਹ ਕਹੇ ਜੀ ਇਹਦੇ ਕੋਲ ਕਾਰਡ ਹੈ ਨਹੀਂ ਉਹ ਕਹਿੰਦਾ ਫੇਰ ਇਹਨੂੰ ਰੋਕੇ ਉਹਨਾਂ ਕਿ ਇਹਨੂੰ ਹੁਣ ਤਾਂ ਮੈਂ ਲੈ ਚੱਲਿਆ ਇਹ ਫਿਰ ਉਹਦੇ ਕੋਦਰਤੀ ਮੁੰਡਾ ਵੀ ਆ ਗਿਆ ਸੱਤੀ ਅੱਗੋਂ ਠੀਕ ਹੈ ਜੀ ਫਿਰ ਉਹਨਾਂ ਨੇ ਜੀ ਮੈਨੂੰ ਉੱਥੇ ਸ਼ੂਟਿੰਗ ਚੱਲਦੀ ਸੀ ਆਪਣੀ ਇਹਦੀ ওভারਕੈੱਟ ਦੀ ਅੱਛਾ ਜੀ ਤੇ ਉੱਥੇ ਬੜੀ ਬੜੀ ਸਟਾਰ ਕਾਸਟ ਹੋਣੀ ਸਾਰੀ ਜੀ ਹਾਂ ਜੀ ਹਾਂ ਜੀ ਬੜੀ ਸਟਾਰ ਕਾਸਟ ਸੁਨੀਲ ਦੱਤ ਤੇ ਵਿਨੋਦ ਮਹਿਰਾ ਤੇ ਨਾਲ ਉਹਨਾਂ ਦੇ ਜਤਿੰਦਰ ਠੀਕ ਹੈ ਜੀ ਸਾਰੇ ਤੇ ਉੱਥੇ ਫਿਰ ਤੁਸੀਂ ਕਿਸ ਨੂੰ ਮਿਲੇ ਜੀ ਉੱਥੇ ਮੈਂ ਫਿਰ ਉਹ ਇੱਕ ਮੁੰਡੇ ਨੇ ਮੈਨੂੰ ਨਾ ਕਹਿੰਦੇ ਜਿਹੜਾ ਉਹ ਸੱਤੀ ਨਹੀਂ ਕਹਿੰਦੇ ਇੱਥੇ ਬੈਠੇ ਕੁਰਸੀ ਦੇ ਦਿੱਤੀ ਮੈਨੂੰ ਫਿਰ ਉਹ ਸ਼ਾਰਟ ਲੈ ਕੇ ਨਾ ਬੀਰੂ ਜੀ ਬਾਹਰ ਆ ਬੀਰੂ ਜੀ ਭੰਦੇ ਤਾਂ ਉਹ ਸੱਤੀ ਨਹੀਂ ਗਿਆ ਆ ਮੁੰਡਾ ਆਇਓ ਅੱਛਾ ਜੀ ਤੇ ਉਹਨਾਂ ਨੇ ਦੇਖਿਆ ਮੇਰੇ ਵੱਲ ਨੂੰ ਕਹਿੰਦਾ ਯਾਰ ਮੁੰਡੇ ਦੀ ਪਰਸਨੈਲਿਟੀ ਤਾਂ ਬੜੀ ਐ ਠੀਕ ਬਈ ਚਲ ਕੋਈ ਨਹੀਂ ਐ ਕਰ ਵੀ ਇਹਨੂੰ ਚਾਚੂ ਪੜਾਉ ਮੈਂ ਚਾਚੂ ਕੀਤੀ ਉਹ ਕਹਿੰਦਾ ਕਾਕਾ ਐ ਵੀ ਕੱਲ ਕੁਛ ਪ੍ਰੈਕਟਿਸ ਕਰਨੀ ਜੇ ਕੋਲ ਤੂੰ ਚੰਗਾ ਕਰ ਗਿਆ ਉਹਦੇ ਪਿੱਛੇ ਨਿਕਲ ਜਾ ਉਹ ਉਹਨਾਂ ਨੇ ਫਿਰ ਵੀ ਨਹੀਂ ਮੰਨਿਆ ਤਾਂ ਵੀ ਹੁਣ ਤੂੰ ਜਾ ਵੀ ਅੱਜ ਦਾ ਕੰਮ ਤਾਂ ਹੈ ਨਹੀਂ ਇਹ ਫਿਰ ਮੈਂ ਜੀ ਇੱਕ ਸਾਲ ਪ੍ਰੈਕਟਿਸ ਕਰਦਾ ਰਿਹਾ ਵਾਹ ਜੀ ਵਾਹ ਬਹੁਤ ਲੰਮਾ ਸਮਾਂ ਬਹੁਤ ਲੰਮਾ ਸਮਾਂ ਹੈ ਮੇਰਾ ਹਾਲ ਹੈ ਉਹ ਤੋਂ ਬਾਅਦ ਫਿਰ ਇੱਕ ਦਿਨ ਪ੍ਰੈਕਟਿਸ ਕਰਦੇ ਕਰਦੇ ਨਾ ਇਹ ਸਾਲ ਹੋ ਗਿਆ ਮੈਨੂੰ ਅੱਛਾ ਜੀ ਤੇ ਵੀਰੂ ਦੇਵਗਨ ਜੀ ਆਏ ਉਹ ਕਹਿੰਦੇ ਯਾਰ ਉਹਨਾਂ ਹੋਰ ਤਾਂ ਕੰਮ ਕਰਦੇ ਕੋਈ ਦੇਖਿਆ ਉਹਨਾਂ ਕਿਹਾ ਮੁੰਡੇ ਨੂੰ ਕਹੇ ਵੀ ਇਹਦਾ ਲੈਨ ਲਾਓ अच्छा जी। ਸੱਤ ਮੁੰਡੇ ਨੇ ਇੱਧਰ ਜਿੱਦਾਂ ਠੀਕ ਹੈ ਜੀ। ਤੇ ਬਈ ਜਿਹੜਾ ਇਹਨਾਂ ਪਰ ਲੰਘ ਜਾਉ ਉਹ ਠੀਕ ਹੈ। ਵਾਹ ਜੀ ਵਾਹ। ਉਹ ਫਿਰ ਮੁੰਡੇ ਇੱਧਰੋਂ ਭੱਜ ਆਇਆ ਕੋਈ ਗਿਆ ਕੋਈ ਪਿੱਛੇ ਡਿੱਗ ਗਿਆ। ਠੀਕ ਹੈ ਜੀ। ਕੋਈ ਕਿਤੇ ਡਿੱਗ ਗਿਆ। ਮੈਂ ਲੰਗੋਟਾ ਜਿਹਾ ਲਾਇਆ ਵਤਾ। ਮੈਂ ਇਹਨਾਂ ਦੇ ਦੂਰੋਂ ਜੀ ਭੱਜਿਆ। ਅੱਛਾ ਜੀ। ਜਿਉਂ ਭੱਜਿਆ ਪਾਤਿਕਾ ਮੈਂ ਸੱਤਾਂ ਦੇ ਉੱਪਰ ਹੀ ਲੰਘਿਆ। ਵਾਹ ਜੀ ਵਾਹ। ਨੀ ਕੋ ਪੰਜਾਬ ਦਾ ਕੁਛ ਤਾਂ ਕੁਛ ਹੋਣਾ ਹੀ ਤਾਂ ਜੀ। ਉਹ ਫਿਰ ਗੁਰੂ ਜੀ ਦੇਵ ਜੀ ਕਹਿੰਦੇ ਹੂੰ ਜਿਹੜਾ ਉਹਦਾ ਸਿਸਟੈਂਟ ਆ। ਦੀ ਬਗੜ ਤੂੰ ਯਾਰ ਇਹ ਮੁੰਡਾ ਇੰਨੀ ਪ੍ਰੈਕਟਿਸ ਕਰਿਆ ਕਰਦਾ ਐਨਾ ਕੰਮ ਕਰਿਆ ਕਰਦਾ ਤੂੰ ਸੀਦਾ ਕੋਈ ਕੁਛ ਕੀਤਾ ਹੀ ਨਹੀਂ ਕਹਿੰਦਾ ਹੁਣ ਇਸ ਨੂੰ ਲੈ ਜਾ ਤੇ ਫਿਰ ਮੈਂ ਜੀ ਇਹਨੂੰ ਕਿਹਾ ਵੀ ਕੱਲ ਨਾ ਆਫਿਸ ਵਿੱਚ ਦੇ ਦੇ ਜਾ ਕੇ ਹਾਂ ਜੀ ਤੇ ਦੋ ਦਿਨ ਫਿਰ ਮੈਂ ਜਾ ਕੇ ਦਿੱਤੀਆਂ ਉਹ ਅੱਗੇ ਜਾ ਕੇ ਨਹੀਂ ਸਾਫ ਤੇ ਜੀ ਉੱਥੇ ਸਾਡੇ ਆਫਸਰ ਵਾਲੇ ਉਹ ਕਹਿੰਦੇ ਕਹਿੰਦੇ ਐ ਕਰ ਤੂੰ ਕੱਲ ਤੂੰ ਸ਼ੁਰੂ ਕਰ ਲੈ ਸ਼ੂਟਿੰਗ ਤੂੰ ਕੱਲ ਕਰ ਸਕਦਾ ਤੇ ਇਸ ਕੱਲ ਤੈਨੂੰ ਦੇ ਦਿਆਂਗੇ ਉਨੀ ਵੇਰ ਮੈਨੂੰ ਫਿਲਮਾਂ ਚ ਮੈਂ ਦੂਏ ਦਿਨ ਤੇ ਸ਼ੂਟਿੰਗ ਸ਼ੁਰੂ ਕਰਤੀ ਪਹਿਲੀ ਫਿਲਮ ਕਿਹੜੀ ਹੈ ਜੀ ਪਹਿਲੀ ਫਿਲਮ ਜਿਕਰਮ ਹੀਰੋ ਦਾ ਉਹ ਫਿਲਮ ਦਾ ਨਾਮ ਤਾਂ ਖੁਸ਼ ਹੁਣ ਮਜ਼ਾਦ ਵੀ ਕਰ ਰਿਹਾ ਥਾ ਅੱਛਾ ਜੀ ਚਲੋ ਹੈਨਾ ਅੱਛਾ ਤੁਸੀਂ ਸਟੰਟ ਮੈਨ ਆਏ ਉਹ ਤਾਂ ਮੈਂ ਸਟੰਟ ਹੈ ਹਾਂ ਜੀ ਸਟੰਟ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇਹ ਤਾਂ ਬਾਦੋਂ ਤਾਂ ਫਿਰ ਕਰੈਕਟਰ ਤਾਂ ਫਿਰ ਹੌਲੀ ਹੌਲੀ ਮਿਲਣ ਲੱਗੇ ਮੈਨੂੰ ਫਿਰ ਮੈਂ ਇਹਨਾਂ ਨਾਲ ਸੀ ਆਵੀਰੂ ਦੇਵ ਜੰਦੀ ਜੀ ਨਾਲ ਅੱਛਾ ਜੀ ਫਿਰ ਉੱਥੇ ਕੁਝ ਮੁੰਡੇ ਅੱਦਾਂ ਦੇ ਆ ਗਏ ਕਿ ਮੇਰਾ ਫਿਰ ਚਾਂਸ ਨਾ ਲੱਗੇ ਕਿਉਂਕਿ ਮੈਂ ਕੰਮ ਜ਼ਿਆਦਾ ਕਰਦਾ ਤਾਂ ਠੀਕ ਹੈ ਫਿਰ ਉਹ ਮੁੰਡੇ ਮੈਨੂੰ ਅੱਗੇ ਨਹੀਂ ਆਉਣ ਦਿੰਦੇ ਤੇ ਠੀਕ ਹੈ ਜੀ ਫਿਰ ਮੈਂ ਜੀ ਉਹਨਾਂ ਨੂੰ 3 ਸਾਲ ਬਾਅਦ ਛੱਡਿਆ ਅੱਛਾ ਜੀ ਛੱਡ ਕੇ ਤੇ ਫਿਰ ਉਹਨਾਂ ਦਾ ਮਨ ਉਹਦੇ ਗੁਰੂ ਕੋ ਚਲੇ ਗਿਆ ਅੱਛਾ ਜੀ ਬੀਰੂ ਦੇ ਜਿੰਦੇ ਗੁਰੂ ਹੀ ਥਾ ਅੱਛਾ ਜੀ ਰਵੀ ਖੰਨਾ ਠੀਕ ਹੈ ਜੀ ਹਾਂ ਜੀ ਉਹਨਾਂ ਕੋਲ ਮੈਨੂੰ ਬਹੁਤ ਕੰਮ ਮਿਲਿਆ ਜੀ ਡੁਪਲੀਕੇਟ ਇਹ ਉਹ ਜੋ ਕੰਮ ਕੀਤਾ ਮੈਂ ਉਸ ਤੋਂ ਬਿਨਾ ਜਿੰਨੀਆਂ ਕਿ ਫਿਲਮਾਂ ਕਰ ਚੁੱਕੇ ਹੋ ਤੁਸੀਂ ਜੀ ਕਿੰਨੇ ਕਿ ਹੀਰੋਜ਼ ਕੇ ਕੋਈ ਨਾਮ ਦੱਸੋ ਹੀਰੋ ਦੇ ਜਿਨ੍ਹਾਂ ਨਾਲ ਤੁਸੀਂ ਕੰਮ ਕਰ ਚੁੱਕੇ ਹੋ ਮੈਂ ਭਾਜੀ ਧਰਮਿੰਦਰ ਭਾਜੀ ਨਾਲ ਕਰ ਚੁੱਕਿਆ ਅੱਛਾ ਜੀ ਗੁਰਉਖੰਨਾ ਜੀ ਫਿਰ ਰਜੇਸ਼ ਖੰਨਾ ਜੀ ਫਿਰ ਆਪਣੇ ਮਨੋਜ ਕੁਮਾਰ ਜੀ ਜਿੰਨੇ بڑے ਐਕਟਰ ਸਨ ਜੀ ਸਾਰੇ ਪੰਜਾਬ ਦੇ ਹੋਏ ਜਾਂ ਆਪਣੇ ਹਿੰਦੀ ਇੰਡਸਟਰੀ ਦੇ ਹੋਏ ਤੁਸੀਂ ਕਈ ਫਿਲਮਾਂ ਚ ਵਿਲਨ ਵੀ ਆਏ ਹੋ ਪੰਜਾਬੀਆਂ ਚ ਵੀ ਵਿਲਨ ਆਏ ਹੋ ਮੈਂ ਅਨਕੀਲਾ ਸੂਰਮਾ ਚ ਆਇਆ ਜੀ ਹਾਂਜੀ ਮੈਂ ਰਦੀਪ ਢਿੱਲੋਂ ਨਾਲ ਦੋਨੋਂ ਅੱਛਾ ਜੀ ਹਾਂਜੀ ਯੂਜੇ ਵੀ ਦਾਰਾ ਜੀ ਆ ਹੋਰ ਦਮੰਡੀਆ ਉਹਨਾਂ ਦੇ ਪ੍ਰੋਡੂਸਰਾਂ ਦੇ ਮੁੰਡਾ ਤਾਂ ਅੱਛਾ ਫਿਰ ਕੈਰੈਕਟਰ ਰੋਲ ਵੀ ਕੀਤੇ ਕੋਈ ਐਸਾ ਰੋਲ ਵੀ ਦੱਸੋ ਜਿਹੜਾ ਤੁਹਾਡੇ ਲਈ ਬਤਾ ਖਤਰਨਾਕ ਪਤਾ ਲੱਗਾ ਜੀ ਵੀ ਇੱਕ ਵਾਰੀ ਤਾਂ ਤੁਸੀਂ ਦਾਖਲ ਵੀ ਰਹੇ ਹੋ ਉਹ ਕਿਹੜਾ ਕਿਹੜਾ ਕਹਾਣੀ ਧਰਮਵੀਰ ਫਿਲਮ ਵਿੱਚ ਅੱਛਾ ਜੀ ਉਹ ਫਿਰ ਥੋੜਾ ਬੰਦੇ ਦੀ ਅੰਡਰਸਟੈਂਡਿੰਗ ਗਲਤ ਹੋ ਗਈ ਉਹ ਬੰਬ ਵਿੱਚ ਮੇਰਾ ਸਰੀਰ ਜਾ ਗਿਆ ਸੀ ਪੂਰਾ ਜੀ ਕਿੰਨੇ ਮਹੀਨੇ ਤੁਸੀਂ ਹਸਪੀਟਲਾਈਜ਼ ਕਿੰਨਾ ਮਹੀਨੇ ਦਾਖਲ ਰਹੇ ਹੋ ਮੈਂ 2 ਮਹੀਨੇ ਦਾ ਪੱਕਾ ਹੀ ਹਸਪੀਟਲ ਰਿਹਾ ਜੀ ਅੱਛਾ ਕਿਹੜਾ ਪੱਟੀ ਅੱਛਾ ਜੀ ਬੰਬੇ ਵਿੱਚ ਬੰਬੇ ਵਿੱਚ ਇਹ ਫਿਰ ਉਹ ਤੋਂ ਬਾਅਦ ਮੈਂ ਪਿੰਡ ਆ ਗਿਆ ਜੀ ਜਦੋਂ ਮੈਂ ਫਿਰ ਵਾਪਸ ਗਿਆ ਤਾਂ ਦੋ ਦਿਨ ਅੱਥੇ ਕਸ਼ਮੀਰ ਜਾਣਾ ਤਾਂ ਸੀ ਉਹ ਨਹੀਂ ਜੀ ਜਨਾ ਅੱਛਾ ਰਾਤ ਨੂੰ ਜਦ ਪਹੁੰਚੇ ਨਹੀਂ ਤਾਂ ਉੱਥੇ ਮੇਰੇ ਕੋਲ ਪ੍ਰੇਮ ਚੋਪੜਾ ਜੀ ਦਾ ਡੁਪਲੀਕੇਟ ਕਰਵਾਇਆ ਹੁੰਦੀ ਚਲੋ ਇਹਦੇ ਚਾਰ ਪੈਰ ਬਣ ਜਾਣ ਅੱਛਾ ਮੁਰਕਾ ਦੋ ਦਿਨ ਬਿਤਾਇਆ ਅੰਤਿ ਜੀ ਪਹਿਲ ਕੋ ਜਾਣਾ ਤਾਂ ਹੂੰ ਹੂੰ ਉੱਥੇ ਇਹ ਖੂਨ ਪਸੀਨਾ ਅੱਛਾ ਜੀ ਅਮਤਾ ਵਚਨ ਜੀ ਬਨੋਦ ਖੰਨਾ ਠੀਕ ਹੈ ਤੇ ਬਨੋਦ ਖੰਨਾ ਜੀ ਦਾ ਮੈਂ ਡੁਪਲੀਕੇਟ ਪਤਾ ਲੱਗਿਆ ਜੀ ਹਾਂ ਅਮਰੀਸ਼ਪੁਰੀ ਜੀ ਦਾ ਵੀ ਤੁਸੀਂ ਡੁਪਲੀਕੇਟ ਕੀਤਾ ਹਾਂ ਜੀ ਅਮਰੀਸ਼ਪੁਰੀ ਜੀ ਨਾਲ ਮੈਂ ਕਰੈਕਟਰ ਵੀ ਕੀਤਾ ਕੋਇਲਾ ਵਿੱਚ ਅੱਛਾ ਜੀ ਉਹਨਾਂ ਨਾਲ ਸੀਗਾ ਤੇ ਹੋਰ ਤੁਮ ਇੱਕ ਡੁਪਲੀਕੇਟ ਸਾਰਿਆਂ ਨੇ ਕੀਤੇ ਜੀ ਪਰ ਉਹਾਂ ਦੇ ਵਿੱਚ ਕਿਉਂ ਨਹੀਂ ਆ ਸਕੇ ਕਿਉਂ ਨਹੀਂ ਆਏ ਫਿਲਮਾਂ ਦੇ ਵਿੱਚ ਵੀ ਆ ਸਕਦੇ ਸੀ ਤੁਸੀਂ ਦੇਖੋ ਵਧੀਆ ਤੁਹਾਡਾ ਡੀਲ ਡੋਲ ਸਰੀਰ ਹੈ ਬਾਹਰ ਕੁਝ ਵਧੀਆ ਸੀ ਤੁਹਾਡਾ ਤੁਹਾਡੇ ਕੋਲ ਸਾਤਨ ਵੀ ਸੀਗੇ ਕਿਉਂਕਿ ਤੁਸੀਂ ਪੁੱਜ ਗਏ ਸੀ ਸੰਘਰਸ਼ ਤੋਂ ਬਾਅਦ ਮੇਰਾ ਹੋ ਸਭ ਕੁਝ ਕੀਤਾ ਸੀ ਮੈਂ ਜਦੋਂ ਨਾ ਮੈਨੂੰ ਆ ਛੋਟੇ ਮੋਟੇ ਕਰੈਕਟਰ ਤਾਂ ਮੈਂ ਫਾਟਾ ਬੂਟਾ ਕਰ ਲੈਂਦਾ ਤਾਂ ਜਦੋਂ بڑے ਕਰੈਕਟਰ ਦੇ ਕੱਦ ਲਾਦਾ ਨੇ ਲੋਕ ਉੱਥੇ ਫਿਰ ਆ ਦਿਨੇ ਜੀ ਕੋ ਚੈਲ ਲੈਂਡਰਾਂ ਦਾ ਕੋਈ ਕੁਛ ਅੱਛਾ ਆਟੋਗ੍ਰਾਫ ਆਟੋਗ੍ਰਾਫ ਲੈਂਦੇ ਹਾਂ ਜੀ ਹਾਂ ਜੀ ਤੇ ਮੇਰੇ ਕੋਲ ਆਂਦਾ ਨਹੀਂ ਤਾਂ ਜੀ ਮੈਨੂੰ ਲਿਖਣਾ ਤੇ ਪੜ੍ਹਨਾ ਠੀਕ ਉਹ ਫਿਰ ਮੇਰੇ ਬੇਟਾ ਵੀ ਯਾਰ ਜੇ ਤੂੰ ਕੋਈ ਕੁਛ ਬਣ ਵੀ ਗਿਆ ਲੋਕਾਂ ਨੇ ਫਿਰ ਤੇਰੇ ਕੋਲ ਆਣਾ ਤੇ ਕੋਈ ਲਿਖਾਣਾ ਕੋ ਤੂੰ ਹੀ ਲਿਖੂਗਾ ਕਿਨੋਂ ਉਹੀ ਸ਼ਰਮ ਦੇ ਮਾਰੇ ਨੇ ਪਿੱਛੇ ਫਿਰ ਮੈਂ ਦੂਏ ਕੰਮ ਨਹੀਂ ਲੱਗਿਆ ਰਿਹਾ ਚਲ ਬਹੁਤ ਅੱਛਾ ਜੀ ਬੜਾ ਵੱਡਾ ਮਾਣ ਆ ਜੀ ਬੱਚੇ ਬੱਚੇ ਕੀ ਕਰਦੇ ਜੀ ਬੱਚੇ ਮੇਰੇ ਇੱਥੇ ਹੀ ਬੰਬੇ ਅੱਛਾ ਕਿੰਨੇ ਬੱਚੇ ਆ ਜੀ ਦੋ ਆ ਜੀ ਅੱਛਾ ਜੀ ਕੀ ਕਰਦੇ ਬੱਚੇ ਜੋ ਉੱਥੇ ਬੱਚੇ ਉਹੀ ਫਾਇਦੇ ਦਾ ਕੰਮ ਵਿੱਚ ਕਰੈਕਟਰ ਵੀ ਕਰਦੇ ਆ ਅੱਛਾ ਜੀ ਹਾਂ ਜੀ ਇੱਕ ਕੁਲਦੀਪ ਸਿੰਘ ਹੈ ਜੀ ਇੱਕ ਜਸਵਿੰਦਰ ਸਿੰਘ ਹੈ ਕਿਦਾਂ ਲੱਗਦਾ ਜੀ ਇਹ ਦੇਖੋ ਪਿੰਡ 'ਚ ਤੁਸੀਂ ਆਇਓ ਆਂਦੇ ਰਹਿੰਦੇ ਹੋ ਪਹਿਲਾਂ ਵੀ ਆਂਦੇ ਰਹਿੰਦੇ ਹੋ ਥੋੜਾ ਜਿਹਾ ਅੱਜ ਇਤਨੀ ਲੰਬਾ ਸਮਾਂ ਗੁਜ਼ਾਰਿਆ ਕਿਵੇਂ ਲੱਗਿਆ ਜੀ ਇੱਥੇ ਦਾ ਕਲਚਰ ਜਿਹੜਾ ਨਾ ਬਹੁਤ ਵਧੀਆ ਜੀ ਪੰਜਾਬ ਦਾ ਕਿਉਂਕਿ ਇੱਥੇ ਉੱਥੇ ਦਾ ਇੱਥੇ ਦਾ ਬਹੁਤ ਫਰਕ ਹੈ ਤੇ ਉੱਥੇ ਜਾ ਕੇ ਐਦਾਂ ਵੀ ਹਰ ਬੰਦਾ ਨਾ ਦਿਨ ਰਾਤ ਸਾਲ ਦੇ ਦੇਖਦੇ ਨੇ ਮੈਂ ਕੰਮ ਜੇ ਤੁੱਕਾ ਮਾਊਗਾ ਤਾਂ ਮੈਂ ਕੰਮ ਕਰੂੰਗਾ ਜਾਂ ਕੁਛ ਅਜਾਬ ਇਹ ਸਾਸੀ ਜਿਹੜੇ ਹੁੰਦੇ ਨੇ ਨਾ ਇਹ ਮਾਸਟਰ ਦੇ ਅੰਡਰ ਹੁੰਦੇ ਜਿਹੜੇ ਮੁੰਡੇ ਆ ਫਾਇਟਰ ਤੇ ਉਹ ਵੀ ਜਿੱਥੇ ਥੋੜਿਆ ਮਾੜੀ ਥੋੜੀ ਗੜਬੜ ਹੋ ਜਾਏ ਉਹ ਵੀ ਨਹੀਂ ਬੁਲਾਉਂਦੇ ਤੇ ਫਿਰ ਫਿਰ ਉਹਤੇ ਆਪਣੇ ੱਤਕੇ ਨਾਲ ਹੀ ਚੱਲ ਜਾਂਦਾ ਤਾਂ ਬੰਦਾ ਵੀ ਜਿਹੜਾ ੱਤਕੇ ਨਾਲ ਕਰ ਸਕਦਾ ਕੁਝ ਤੁਸੀਂ ਕਿਆ ਸਮਝਦੇ ਹੋ ਐਡਾ ਬੜਾ ਤੁਹਾਡਾ ਮਕਾਨ ਹੈ ਕੀ ਕਿਹਦਾ ਆਜੀਰਵਾ ਸਮਝਦੇ ਹੋ ਇਹ ਆਸ਼ੀਰਵਾਦ ਹੈਗਾ ਜੀ ਮਾਲਕ ਦਾ ਹੀ ਬਾਕੀ ਜਿਹੜੇ ਹੋਰ ਸੰਗੀ ਸਾਥੀ ਹੁੰਦੇ ਜਿਹੜੇ ਕਿਸਦਾ ਸਹਾਰਾ ਬਣ ਜਾਂਦੇ ਉਹਨਾਂ ਲਈ ਬਦੌਲਤਾਂ ਜੀ ਅੱਗੇ ਸਾਡੇ ਮਾਪੇ ਪਤਾਂ ਜੀ ਦੇਖੋ ਤੁਸੀਂ ਇੱਕ ਛੋਟੇ ਜਿਹੇ ਸਾਡਾ ਇਲਾਕਾ ਹੈ ਛੋਟੇ ਜਿਹੇ ਇਸ ਇਲਾਕੇ ਤੋਂ ਉੱਠ ਕੇ ਐਡੀ ਦੁਨੀਆ ਚ ਪੁੱਜੇ ਹੋ ਐਡਾ ਵੱਡਾ ਨਾਮ ਕਟਿਆ ਜੀ ਹਾਂ ਜੀ ਉਹਦੇ ਲਈ ਜਿਹੜਾ ਹੈ ਤੁਸੀਂ ਬੜਾ ਸੰਘਰਸ਼ ਕੀਤਾ ਨਵੀਂ ਪੀੜ੍ਹੀ ਨੂੰ ਕਿਹੜਾ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਸੰਦੇਸ਼ ਤਾਂ ਇਹੀ ਹੈ ਜੀ ਜੇ ਬੰਦਾ ਜਿਸ ਚੀਜ਼ ਨੂੰ ਸੋਚ ਲਵੇ ਜੇ ਅਗਰ ਉਹ ਮਿਹਨਤ ਨਾਲ ਉਸ ਕੰਮ ਨੂੰ ਕਰਪਾ ਆਇਆ ਤਾਂ ਕਦੀ ਪਿੱਛੇ ਨਹੀਂ ਹਟੇਗਾ ਉਹਨੂੰ ਰੱਬ ਦੇਵੇਗਾ ਦੇਵੇਗਾ ਕਿਉਂਕਿ ਪਰਮਾਤਮਾ ਨਾਲ ਤਾਂ ਸਾਰਾ ਕੁਝ ਹੈ ਉਹ ਹੀ ਚਲਾਉਂਦਾ ਹੈ ਗੱਡੀਆਂ ਇਹ ਮੈਂ ਹਾਂ ਜੀ ਬਿਲਕੁਲ ਮੈਂ ਸੋਚਿਆ ਕਿ ਮੈਨੂੰ ਪਤਾ ਲੱਗਾ ਜੀ ਤੁਸੀਂ ਕੁਝ ਅਕੈਡਮੀ ਵੀ ਖੋਲ੍ਹਣੀ ਚਾਹੁੰਦੇ ਸੀ ਪੰਜਾਬ ਦੇ ਵਿੱਚ ਨੌਜਵਾਨਾਂ ਲਈ ਕੁਝ ਇਸ ਤਰ੍ਹਾਂ ਦਾ ਉਹ ਮੈਂ ਤੇ ਚੰਡੀਗੜ੍ਹ ਵਿੱਚ ਖੋਲ੍ਹਿਆ ਵੀ ਤਾਂ ਜੀ ਅੱਛਾ ਜੀ ਤੇ ਸੁਹਾਣਾ ਵਿੱਚ ਅੱਛਾ ਜੀ ਤੇ ਫਿਰ ਉਸ ਤੋਂ ਕਰੋਨੇ ਦਾ ਟਾਈਮ ਬਹੁਤ ਖਤਰਨਾਕ ਜੇ ਚੱਲੇ ਤਾਂ ਮੈਂ ਪੈਸਾ ਬੜਾ ਬਰਬਾਦ ਕੀਤਾ ਹੁੰਦਾ ਠੀਕ ਹੈ ਜੀ ਅੰਨਾ ਮਤਲਬ ਉਹ ਤਾਂ ਮੈਂ ਉਹ ਪੋਸਟਰ ਵੀ ਕਰੇ 10-20 ਹਜ਼ਾਰ ਦੇ ਸ਼ਿਫਾਇਤ ਜਿਹੜੇ ਮੈਂ ਬੜੇ-ਬੜੇ ਪੋਸਟਰ ਦਿਲਾਏ ਹਮਤਿਆਰਪਾ ਚੰਜੀ ਨਾਲ ਤੇ ਗਵਿੰਦੇ ਨਾਲ ਸਾਰਿਆਂ ਨਾਲ ਮੇਰੇ ਲੱਗੇ ਵਿਦੋਥਾ ਤੇ ਉਹਨਾਂ ਨੇ ਲੋਕਾਂ ਨੇ ਜਿਹੜੇ ਮੈਂ ਪੇਪਰ ਫੁੱਪਰ ਵੀ ਹੁੰਦੇ ਤੇ ਮੈਂ ਜਿੱਥੇ ਮੁੜਿਆ ਨੇ ਕਿਰਕਿਰ ਥੇਲੇ ਨਹੀਂ ਨਾ ਉਥੇ ਪੱਤਰ-ਪੱਤਰ ਕਿੰਨੇ ਮੈਂ ਉਹਨਾਂ ਦੇ ਥੱਲੇ ਰੱਖਿਆ ਨੇ ਪਰ ਉਹ ਨਿਆਣੇ ਉਹਨਾਂ ਨੂੰ ਵੀ ਹੱਥ ਨਹੀਂ ਲਾਉਂਦੇ ਤੇ ਹਾਂ ਕਰੋਨਾ ਦਾ ਸਮਾਂ ਹੀ ਕਰੋਨਾ ਦਾ ਟਾਈਮ ਆ ਜਾਂਦਾ ਸੀ ਕਿਸੇ ਨੂੰ ਕਰੋਨਾ ਹੱਥ ਨਹੀਂ ਮਿਲਾਂਦਾ ਤਾਂ ਕਹਿੰਦੇ ਮੈਨੂੰ ਪਤਾ ਲੱਗਿਆ ਜੀ ਵੀ ਤੁਸੀਂ ਸਟੋਰੀ ਰਾਈਟਿੰਗ ਵੀ ਕੋਈ ਕੀਤੀ ਹੈ ਸਟੋਰੀ ਵੀ ਲਿਖੀ ਹੈ ਫਿਲਮ ਦੀ ਤੁਸੀਂ ਚਾਹੁੰਦੇ ਹੋ ਵੀ ਜੇ ਕੋਈ ਪ੍ਰੋਡਿਊਸਰ ਮਿਲੇ ਮੈਂ ਉਹ ਜਿਹੜੀ ਫਿਲਮ ਹੈ ਨਾ ਜੀ ਉਹ ਮਤਲਬ ਆਮ ਫਿਲਮਾਂ ਵਰਗੀ ਨਹੀਂ ਹੈ ਕਿ ਜਿਸ ਤਰ੍ਹਾਂ ਕੇ ਆ ਲੋਕ ਹੱਥੇ ਮਜਾਗਮੀ ਕਰੀ ਜਾਂਦੇ ਕਿਦੂ ਨੂੰ ਬੁੱਧੂ ਬਣਾਈ ਜਾਂਦੇ ਆ ਉਦਾਂ ਦੀ ਨਹੀਂ ਮੇਰੀ ਸਟੋਰੀ ਬਹੁਤ ਮਤਲ ਲੈ ਸੁੱਲਜੀ ਹੋ ਸਟੋਰੀ ਇਹ ਕਿ ਬਾਹਰ ਦਾ ਕਰੈਕਟਰ ਹੈ ਕੁੜੀ ਅੰਦਰ ਦੀ ਕਰੈਕਟਰ ਹੈ ਠੀਕ ਹੈ ਕਿੱਥੇ ਦੀ ਤੇ ਉਹਨਾਂ ਦਾ ਫਿਰ ਆਪ ਦੇ ਵਿੱਚ ਕੀ ਹੁੰਦਾ ਬਾਦੂ ਉਹ ਅਲੱਗ ਹੀ ਕਰੈਕਟਰ ਹੈ ਮਤਲਬ ਉਹ ਮੈਂ ਇਹ ਕਹਿੰਦਾ ਵੀ ਅੱਜ ਮੈਨੂੰ ਕੋਈ ਬੰਦਾ ਅੱਛਾ ਮੈਨੂੰ ਮੇਰੇ ਫੋਨ ਤੇ ਗੱਲਬਾਤ ਕਰੇ ਤਾਂ ਮੈਂ ਉਹਨੂੰ ਸਟੋਰੀ ਸੁਣਾਵਾਂ ਮੈਂ ਆ ਭਾਜੀ ਆਪਣਾ ਪਹਿਲਾਂ ਤਾਂ ਵਿਆਹੁਤਾ ਜੀਵਨ ਦਾ ਦੱਸਿਓ ਵੀ ਵਿਆਹ ਤੁਹਾਡਾ ਕਿੱਥੇ ਔਰ ਕਦੋਂ ਇੱਥੇ ਕਿੱਥੇ ਹੋਇਆ ਜੀ ਭਾਜੀ ਮੇਰਾ ਵਿਆਹ ਨਾ ਇਹ ਵੈਸੇ ਮੈਂ ਬੰਬਈ ਦਾ ਤੇ ਬੰਬਈ ਤੋਂ ਫਿਰ ਕਰਦੇ ਨਾ ਨਾ ਮੈਂ ਜਦ ਬੰਬਈ ਦਾ ਤਾਂ ਰਿਸ਼ਤਾ ਮੇਰੇ ਇੱਧਰੀ ਕਰਤਾ ਤਾਂ ਮੈਨੂੰ ਇਹ ਵੀ ਨਹੀਂ ਪਤਾਤਾ ਵੀ ਇਹ ਮੈਂ ਹੁਣ ਵਿਆਹ ਕਰਾਣਾ ਹੈ ਜਾਂ ਕੀ ਕਰਨਾ ਹੈ ਤੇ ਫਿਰ ਕਰਦੇ ਨਾ ਜਿਹੜੇ ਇੱਥੇ ਮਾਪੇ-ਬਾਪ ਦੀ ਗੱਲ ਮੰਨਣੀ ਪੈਂਦੀ ਬਿਲਕੁਲ ਜੀ ਤੇ ਉਹਨੇ ਮਾਪੇ-ਬਾਪ ਨੇ ਜੋ ਕੀਤਾ ਮੈਂ ਤਾਂ ਕੁੜੀ ਵੀ ਨਹੀਂ ਦੇਖੀ ਤੀ ਵਾਹ ਜੀ ਵਾਹ ਹਾਂਜੀ ਤੇ ਉਹਦੇ ਬਾਅਦ ਜਦੋਂ ਗੁੱਤ ਮਿਲੀ ਪਈਆ ਵਧੀਆ ਰਿਹਾ ਜੀ ਇਹਨਾਂ ਸਾਰਾ ਬਹੁਤ ਵਧੀਆ ਜੀ ਫਿਰ ਅੱਗੇ ਦੇਖੋ ਇੰਨਾ ਵਧੀਆ ਹੋ ਗਿਆ ਪੰਜਾਬ ਜੀ ਹੋਇਆ ਮੇਰੇ ਵਿਆਹ ਤੇ ਪਿੰਡ ਟੱਪੜੀਆਂ ਆ ਠੀਕ ਹੈ ਹਾਂਜੀ ਬਨਪੁਲੀ ਠੀਕ ਹੈ ਉਹਦੇ ਬਾਅਦ ਮੇਰੇ ਹੁਣ ਇਸ ਟਾਈਮ ਦੋ ਲੜਕੇ ਆ ਜੀ ਦੋ ਲੜਕੇ ਨੇ ਇੱਕ ਇੱਕ ਲੜਕਾ ਹੈ ਉਹਦੇ ਬਾਅਦ ਹੁਣ ਚੰਗੇ ਉਹ ਵੀ ਫਿਲਮ ਲਾਈਨ 'ਚ ਲੱਗੇ ਹੋਏ ਆ ਕਰਿਆ ਕਰਦੇ ਜੋ ਕੁਝ ਮੈਂ ਤਾਂ ਹੁਣ ਥੋੜਾ ਫਿਰ ਅਦਰ ਜੰਡੀੜਵਾਲ ਆ ਗਿਆ ਜੀ ਤੇ ਹੁਣ ਇੱਧਰ ਤਾਂ ਦੇਖਦੇ ਜਿੱਥੇ ਚੰਗਾ ਬਣੂਗਾ ਜੀ ਵਧੀਆ ਬਣੂ ਵਧੀਆ ਬਣੂਗਾ ਇੱਕ ਫਿਲਮ ਇੰਡਸਟਰੀ ਦੇ ਵਿੱਚ ਜਿਹੜਾ ਪੰਜਾਬੀਆਂ ਦੀ ਕਿੰਨੀ ਕਿਛ ਮੂਰੀ ਤਾਂ ਅੱਜ ਦੇ ਸਮੇਂ ਪੁਰਾਣੇ ਸਮੇਂ ਤਾਂ ਮੋਸਟਲੀ ਪੰਜਾਬ ਤੇ ਤਾਂ ਪੂਰੇ ਪੰਜਾਬ ਤਾਂ ਜੀ ਕਿਉਂਕਿ ਜਦੋਂ ਅਸੀਂ ਜੇ ਨਾ ਜਦ ਸਰ ਰਾਜਪੂਰ ਹੋਣਾ ਦਾ ਸੀਗਾ ਰਜਿੰਦਰ ਕੁਮਾਰ ਜਿੰਨੇ ਐਕਟਰ ਤੇ ਪ੍ਰਮ ਸਾਹਿਬ ਇਸ ਟਾਈਮ ਬੜੇ ਬੜੇ ਐਕਟਰ ਆਪਣੇ ਸਾਰੇ ਪੰਜਾਬੀ ਤੇ ਰਜੇਸ਼ ਖੰਨਾ ਵਿਰੋਧ ਖੰਨਾ ਇਹ ਸਾਰੇ ਇਹਨਾਂ ਦੇ ਮੈਂ ਡੁਪਲੀਕੇਟ ਵੀ ਕਰਨਾ ਤਾਂ ਜੀ ਤੇ ਆਪਣਾ ਮਨੋਜ ਕੁਮਾਰ ਜੀ ਇਹਨਾਂ ਨੇ ਸਾਰੇ ਨੇ ਕੀਤਾ ਧਰਮ ਜੀ ਤਾਂ ਫਿਰ ਹੋ ਇਹ ਤਾਂ ਵੀ ਹੋ ਸਾਡੇ ਜਿਹੜੇ ਬੰਦੇ ਆ ਨਾ ਜੀ ਥੋੜੇ ਪਤਾ ਨਹੀਂ ਪੰਜਾਬ ਬਲੋਂ ਘਟਦੇ ਗਏ ਹੌਲੀ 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 ਫਿਰ ਵੀ ਹੁਣ ਵੀ ਹੈਗੇ ਆ ਜਿਸ ਤਰ੍ਹਾਂ ਅਛੇ ਜੀ ਆ ਆਪਣਾ ਅਜਾ ਦੇਵਗੰਦ ਜੀ ਆ ਕਈ ਆ ਹਜੇ ਪੰਜਾਬੀ ਪਰ ਉਹਨਾਂ ਉਹ ਨਹੀਂ ਰਿਹਾ ਪ੍ਰਵਾਹ ਜਿੰਨਾ ਸਾਡੇ ਉਹਦੇ ਵਿੱਚ ਮਤਲਬ ਜਿਆਦਾ ਸਾਡੇ ਕੁਝ ਜਿੰਨੇ ਫਾਈਟ ਫੂਡ ਦੇ ਮੁੰਡੇ ਹੁੰਦੇ ਸੀ ਸਾ ਪੰਜਾਬ ਦੇ ਜਾਂਦੇ ਗਰਦਾਸ ਪਰ ਇਧਰ ਲਈ ਦੀ ਉਹ ਵੀ ਕਰਦੀ ਜਾਂਦੀ ਇੰਡਸਟਰੀ ਜੋ ਤਾਂ ਬਹੁਤ ਖੁੱਲਿਆ ਜੀ ਬਹੁਤ ਵਧੀਆ اچھا ਇੱਕ ਦੂਸਰਾ ਤੁਸੀਂ ਆ ਤੁਸੀਂ ਵੀ ਕਲਾਕਾਰ ਲਾਈਨ ਚ ਰਹੇ ਕਲਾਕਾਰਾਂ ਦੇ ਕਲਾਕਾਰਾਂ ਨਵੇਂ ਕਲਾਕਾਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਨਵੇਂ ਕਲਾਕਾਰ ਕਿੱਦਾਂ ਤਰੱਕੀ ਕਰ ਸਕਦੇ ਕਿਵੇਂ ਆਣਗੇ ਪੈਸਾ ਬੜਾ ਉਹ ਮਹਿੰਗਾ ਹੋ ਗਈ ਕਲਾਕਾਰੀ ਸਾਰਾ ਕੁਝ ਮਹਿੰਗਾ ਹੋ ਗਿਆ ਉਹ ਤਾਂ ਹੈਗਾ ਜੀ ਦੇਖੋ ਜਿਹਦੇ ਤੇ ਰੱਬ ਦੀ ਮਿਹਰ ਹੋ ਜਾਏ ਨਾ ਜੀ ਉਹ ਇਹ ਹੈ ਵੀ ਮਿਹਨਤ ਨਾ ਛੱਡੇ ਬੰਦਾ ਮੈਂ ਤਾਂ ਜੱਡੇ ਜਾ ਕੇ ਕਿਸੇ ਨਾਲ ਕੰਟੈਕਟ ਕਰਦਾ ਰਵੇ ਜਾਂ ਕੁਝ ਨਾ ਕੁਝ ਕਰੇ ਤਾਂ ਹੀ ਕੁਝ ਬਣ ਸਕਦਾ ਜਿਵੇਂ ਹੁਣ ਇੱਥੇ ਆਪਣੇ ਏਦਾਂ ਹੀ ਮਤਲਬ ਕੋਈ ਚੀਜ਼ ਸਿੱਖ ਤਾਂ ਲਈ ਪਰ ਮੈਂ ਸਿੱਖ ਕੇ ਉਹਦੀ ਕੋਸ਼ਿਸ਼ ਨਹੀਂ ਕੀਤੀ ਫੇਰ ਵੀ ਕੁਝ ਨਹੀਂ ਹੁੰਦਾ ਜੀ ਤੇ ਨਵੇਂ ਕਲਾਕਾਰ ਅੱਜ ਵੀ ਮਤਲਬ ਨਵੇਂ ਹੀ ਬਣਿਆ ਕਰਦੇ ਆ ਜਿਹੜੇ ਆਉਂਦੇ ਆ ਹਰ ਇੱਕ ਬੰਦਾ ਪੁਰਾਣਾ ਜਾਂਦਾ ਏ ਤੇ ਨਵਾਂ ਆਦਾ ਹੈ ਹੈਨਾ ਜੀ ਤੇ ਜੇ ਅੱਛੀ ਮਿਹਨਤ ਨਾ ਜਾਣ ਜਾਂ ਕਿਸੇ ਦੀ ਅੱਛੇ ਕੰਟੈਕਟ ਨਾ ਜਾਣ ਕਾ ਫਿਰ ਨਹੀਂ ਤਾਂ ਤੁਹਾਨੂੰ ਪਤਾ ਬੰਬੇ ਅੱਜਕੱਲ ਕਾਫੀ ਮਹਿੰਗਾ ਹੈ ਬਹੁਤ ਮਹਿੰਗੀ ਹੈ ਹਾਂਜੀ ਰਹਿਣਾ ਮਹਿੰਗਾ ਇਸ ਕਰਕੇ ਡਰਦੇ ਬਹੁਤ ਮੁੰਡੇ ਜਾਂਦੇ ਵੀ ਨਹੀਂ ਹੈ ਔਰ ਉੱਤੇ ਸਾਰੇ ਇਸ ਤਰ੍ਹਾਂ ਕਰਕੇ ਬੰਨਦੇ ਵੀ ਨਹੀਂ ਹੈ ਜੀ ਉੱਤੇ ਮਤਲਬ ਇਹ ਤਾਂ ਹੈ ਨਹੀਂ ਜਗਾ ਅਸੀਂ ਆ ਖੇਤ ਵਿੱਚ ਹਲ ਬਾਲ ਲੈਣਾ ਉਹ ਤਾਂ ਹੈ ਨਹੀਂ ਜੀ ਉੱਥੇ ਤਾਂ ਲੋਕਾਂ ਦੀ ਜੁੱਤੀਆਂ ਖਾ ਜਾਂਦੀਆਂ ਹਾਂਜੀ ਹਾਂਜੀ ਤੇ ਇਹ ਹੈ ਵੀ ਜੇ ਜੋ ਮਿਹਨਤ ਕੰਮ ਕਰਦਾ ਤਾਂ ਕੋਈ ਕੋਈ ਜ਼ਰੂਰ ਨਿਕਲੇਗਾ ਪਰਮਾਤਮਾ ਨੂੰ ਦੇਖੇਗਾ ਜਰੂਰ ਉਹ ਤੁਸੀਂ ਕਹਿੰਦੇ ਹੋ ਵੀ ਮੈਂ ਬਹੁਤ ਘੱਟ ਪੜਿਆ ਲਿਖਿਆ ਫਿਰ ਵੀ ਤੁਸੀਂ ਜਿਹੜਾ ਚਲੋ ਜਿਹੜਾ ਨਾਮਣਾ ਤਾਂ ਖੱਟਿਆ ਹੀ ਖੱਟਿਆ ਹੈ ਉਸ ਤੋਂ ਬਿਨਾਂ ਵੀ ਤੁਸੀਂ ਦੇਸ਼ ਦੁਨੀਆ ਚ ਬਹੁਤੇ ਦੇਸ਼ਾਂ ਚ ਘੁੰਮ ਕੇ ਆਇਓ ਇਹਦੇ ਬਾਰੇ ਤੁਸੀਂ ਕਿਹੜੇ ਕਿਹੜੇ ਦੇਸ਼ਾਂ ਚ ਜਾ ਕੇ ਆਇਓ ਜੀ ਇੱਕ ਤਾਂ ਇੰਗਲੈਂਡ ਵਿੱਚ ਗਿਆ ਤਾਂ ਜੀ ਅੱਛਾ ਜੀ ਤੇ ਉਹ ਫਿਲਮ ਦਾ ਨਾਮ ਸੀ ਮਿੱਟੀ ਬਤਨਾ ਦੀ ਅੱਛਾ ਜੀ ਤੇ ਉਹਦੇ ਜੀ ਗਿਰਜਾ ਸ਼ੰਕਰ ਜੀ ਮੇਰੇ ਤੋਂ ਬੜੇ ਬਿਲਨ ਸੀ ਅੱਛਾ ਜੀ ਮੈਂ ਨਾ ਬਿਲਨ ਤਾਂ ਉਹ ਨਾ ਬੀ ਠੀਕ ਜੀ ਤੇ ਉਹ ਆਪਾਂ ਫਿਰ ਕਾਫੀ ਟਾਈਮ ਇੰਗਲੈਂਡ ਵਿੱਚ ਉੱਥੇ ਸ਼ੂਟਿੰਗ ਕੀਤੀ ਆ ਜੀ ਤੇ ਉਹਦੇ ਬਾਅਦ ਫਿਰ ਮੈਂ ਇੱਕ ਫਿਲਮ ਦੀ ਮਠਨ ਚੱਕਰਵਾਰੀ ਜੀ ਦੀ ਮੈਂ ਢੂਲੀਗੜ ਕਰਦਾ ਤਾਂ ਤੇ ਮਰਾਸ਼ੀਆ ਗਿਆ ਅੱਛਾ ਜੀ ਮਰਾਸ਼ੀਆ ਵਿੱਚ ਉੱਥੇ 10-20 ਦਿਨ ਸ਼ੂਟਿੰਗ ਕੀਤੀ ਅਮਰੀਸ਼ ਜੀ ਨਾਲ ਤੇ ਸਾਡੇ ਅਮਰੀਸ਼ਪੁਰੀ ਜੀ ਤੇ ਉਸ ਤੋਂ ਬਾਅਦ ਮੈਂ ਫਿਰ ਇੱਧਰ ਕਿਨੀਆਂ ਗਿਆ ਜੀ ਕਿਨੀਆਂ 'ਚ ਮੈਂ ਫਾਈਟ ਕੀਤੀ ਅੱਛਾ ਜੀ ਜੀਰੂ ਦੇਵਨ ਜੀ ਨਾਲ ਅੱਛਾ ਜੀ ਤੇ ਮਸਕਟ ਮੈਂ ਤਵਾ ਦੋ ਮੀਨ ਰੇ ਜੋ ਤੇ ਇੱਕ ਸੀਰੀਅਲ ਸੀ ਸਲਤਨਤ ਮਾਨ ਅਮਾਨੀ ਸੀਰੀਅਲ ਦਾ ਉਧਰ ਦਾ ਅੱਛਾ ਜੀ ਉਹ ਕੀਤਾ ਉਹਦੇ ਵਿੱਚ ਮਾਸਟਰ ਹੈਦ ਦਾ ਉਪਰ ਉਮਰ ਮੁਰਗਿਆ ਅੱਛਾ ਜੀ ਹਾਂ ਜੀ ਤੇ ਬਾਕੀ ਇਧਰ ਮੈਂ ਬੈਂਕਾਕ ਵੀ ਦੋ ਫਿਲਮਾਂ ਦੇ ਗਿਆ ਜਿਵੇਂ ਤਵਾ ਚਨਾ ਤੇ ਬੈਂਕਾਕ ਮਰੇਸ਼ ਵੀ ਗਿਆ ਸੰਜੇ ਦਾਤਨ ਉਹ ਹਾਂ ਜੀ ਕੋਈ ਫਿਲਮ ਇੰਡਸਟਰੀ ਦਾ ਬੰਦਾ ਨਹੀਂ ਜਿਹਦੇ ਨਾਲ ਤੁਸੀਂ ਨਹੀਂ ਕੰਮ ਕੀਤਾ ਜੀ ਮੈਂ ਜੀ ਮੈਂ ਕਹਿੰਦਾ ਪੰਜਾਬੀ ਕਲਾਕਾਰਾਂ ਤੋਂ ਲਾ ਕੇ ਮਤਲਬ 75 ਚ ਮੈਂ ਬਣ ਗਿਆ ਤਾਂ ਫਾਈਟਰ ਤੇ ਚਲੋ ਫਾਇਰ ਦੀਆਂ ਵਿੱਚ ਕਿੱਦਾਂ ਕਿਦਾਂ ਫਿਰ ਮੈਨੂੰ ਆਪ ਹੀ ਲੋਕ ਕਰੈਕਟਰ ਲਾਪੇ ਦੇਣ ਤੇ ਹੁਣ ਤੁਸੀਂ ਦੇਖਿਆ ਹੁਣੇ ਮੇਰੇ ਕੁਝ ਹੂੰ ਕੁਝ ਸ਼ਾਟਸ ਮਤਲਬ ਉਹਨਾਂ ਨੂੰ ਤਾਂ ਮੇਨ ਤਾਂ ਨਹੀਂ ਦਿੱਤਾ ਸੀ ਪਰ ਕੁਝ ਨਾ ਕੁਝ ਮੇਰੀ ਉਹਨਾਂ ਚ ਹੈਗੀ ਥੀ ਇਹ ਲੋਕ ਮੈਨੂੰ ਪਸੰਦ ਕਰ ਲਿੱਤੇ ਜੀ। ਲੋਧੀਪੁਰ ਦੇ ਜੰਪਾ ਲੋ ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ ਜੀ? ਮੇਰੇ ਪਿਤਾ ਦਾ ਨਾਮ ਭਾਈ ਮਾਨਸਾ ਸਿੰਘ। ਅੱਛਾ ਜੀ। ਤੇ ਉਸ ਟਾਈਮ ਐਥੇ ਅੰਦਰ ਮਕਾਨ ਬਕੂਮ ਨਹੀਂ ਤੇ ਉਹ ਉਦੋਂ ਛੱਪਰ-ਸੁਪਰ ਪਾਏ ਵੀ ਸੀ। ਅੱਛਾ। ਨਾਲ ਹੀ। ਅੱਛਾ ਜੀ। ਤੇ ਉਹ ਵਿਚਾਰੇ ਐਨੇ ਮਤਲ ਮਿਹਨਤੀ ਤੇ ਨਾ ਜੀ ਜੇ ਕੇਦੀਆਂ ਲੱਤਾਂ ਬਾਹਾਂ ਟੁੱਟ ਜਾਂਦੀਆਂ ਜਾਂ ਕੁਝ ਹੁੰਦਾ ਅੱਛਾ ਜੀ। ਤਾਂ ਉਹ ਨਾ ਸੋਮਤ ਛੇ ਜਗ੍ਹਾ ਤੇ ਚੁੱਪਚੀਂ ਜੋੜ ਦਿੰਦੇ ਤੇ ਪਰ ਲੋਕ ਉਹਨਾਂ ਨੂੰ ਕੁਝ ਨਾ ਕੁਝ ਦੇਣੇ ਚਾਹੁੰਦੇ ਤੇ ਵੀ ਲੈ ਕੋਈ ਪੈਸੇ ਲਓ ਜਾਂ ਕੱਪੜਾ ਲਓ। ਕਦੀ ਮੇਰੇ ਮਾਪ ਨੇ ਬਾਪ ਨੇ ਕਦੀ ਬਿਆਨ ਕਿ ਸਤਿਉਦਾਨੀ ਬੜੇ ਲੋਕਾਂ ਨੇ ਹਾਂਜੀ ਤੇ ਉਹਨਾਂ ਦੀ ਬਜ਼ੌਲਤਾ ਸੀ ਜਾਂਦੀ ਚਾਰਿ ਭਰਾ ਜੀ ਬਹੁਤ ਕੁਛ ਹੈ ਹਾਂ ਤੁਹਾਡੇ ਭਰਾ ਕਹਿੰਦੇ ਗੁਰਦੁਆਰਾ ਥੋੜਾ ਸਾਵੇ ਤੇ ਹਾਂ ਸਤ ਗੁਰਦੁਆਰਾ ਪਿੰਡ ਲੋਹੜੀਪੁਰ ਦਾ ਪ੍ਰਧਾਨ ਰਹੇ ਕਹਿੰਦੇ ਜੀ ਪ੍ਰਧਾਨ ਜਗਤ ਸਿੰਘ ਜੀ ਦੇ ਹਾਂਜੀ ਹਾਂਜੀ ਕਿਆ ਉਹਨਾਂ ਨੇ ਕਹਿੰਦੇ ਗੁਰਦੁਆਰਾ ਸਾਹਿਬ ਦਾ ਜਿਹੜਾ ਨਿਰਮਾਣ ਚ ਵੱਡਾ ਯੋਗਦਾਨ ਪਾਇਆ ਬਹੁਤ ਯੋਗਦਾਨ ਜੀ ਉਹਨੇ 37 ਸਾਲ ਮਤਲਬ ਪਹਿਲੇ ਮਿਲਟਰੀ 'ਚ ਫਿਰ ਉਹ ਰਿਟਾਇਰ ਹੋ ਕੇ ਆ ਤੂੰ 37 ਸਾਲ ਗੁਰਦੁਆਰੇ ਸੇਵਾ ਕੀਤੀ ਉਹ ਸਾਹਮਣੇ ਹੈਗਾ ਜੀ ਗੁਰਦੁਆਰਾ ਤੇ ਦੋ ਦੂਸਰੇ ਭਾਈ ਸਾਹਿਬ ਜਿਹੜੇ ਹੋ ਸੀ ਉਹ ਉਹ ਵੀ ਉੱਤੇ ਮਤਲਬ ਬੰਬਈ ਸੀਗੇ ਤੇ ਉਹਦਾ ਖਿਆਲ ਪੜੇ ਲਿਖੇ ਤੇ ਕਿ ਬੰਬਈ ਜਾ ਕੇ ਉਹ ਕਿਸੇ ਸਰਦਾਰ ਨੇ ਦੁਕਾਨਤੀ ਉਹ ਦੁਕਾਨ ਤੇ ਉਹ ਤਾਂ ਨੂੰ ਹੋਈ ਗਿਆ ਹਾਂਜੀ ਹਾਂਜੀ ਉਸ ਤੋਂ ਬਿਨਾ ਜਿਹੜੇ ਦੂਸਰੇ ਹੋ ਚੌਥੇ ਭਰਾ ਤੁਹਾਡੇ ਚੌਥਾ ਮੇਰਾ ਹੁਣ ਉਹ ਵੀ ਫਾਈਟਰ ਹੈ ਜੀ ਉਹ ਕਿੱਥੇ ਹੈ ਜੀ ਬੰਬਈ ਅੱਛਾ ਫਿਲਮਾਂ ਚ ਵੀ ਹਾਂ ਜੀ ਉਹ ਵੀ ਫਿਲਮਾਂ ਚ ਉਹ ਨਿਆਣੇ ਵੀ ਫਿਲਮਾਂ ਚ ਅੱਛਾ ਕੀ ਨਾਮ ਹੈ ਜੀ ਉਹਨਾਂ ਦਾ ਨਰਾਤਾ ਸਿੰਘ ਜੀ ਨਰਾਤਾ ਸਿੰਘ ਉਹ ਵੀ ਹੁਣ ਕੰਮ ਕਰਦੇ ਉੱਥੇ ਹੈ ਜੀ ਹਾਂ ਜੀ ਹਾਂ ਜੀ ਹੁਣ ਆਏ ਵਾ ਤਾਂ ਪਿੱਛੇ ਤੇ ਭਰਾ ਕੁਝ ਹੋਇਆ ਅੱਛਾ ਜੀ ਤੇ ਹੁਣ ਜੀ ਚਾਰ ਪੰਜ ਦਿਨ ਪਹਿਲੇ ਤੇ ਕੀ ਨਾਮ ਹੈ ਜੀ ਨਰਾਤਾ ਸਿੰਘ ਜੀ ਉਹਨਾਂ ਦਾ ਬੱਚਾ ਸਿੰਘ ਉਹ ਕਦੋਂ ਦੇ ਫਾਈਟਰ ਹੈ ਜੀ ਉਹਨੂੰ ਵੀ ਮੇਰੇ ਕੋਲ ਹੋ ਗਿਆ ਜੀ ਉਹ 80 ਦੇ ਕਰੀਬ ਚੱਲੇ ਜਾਵਾ ਤੁਸੀਂ ਲੈ ਕੇ ਗਏ ਸੀ ਜਾਂ ਮੈਂ ਲੈ ਕੇ ਗਿਆ ਭਾਈ ਮੈਂ ਉਹਦਾ ਇੱਥੇ ਹੀ ਮਤਲਬ ਉਹਦੇ ਕੇਸ ਤੇ ਨਾ ਉਹਦੇ ਕੇਸ ਪਿੱਛੇ ਨੂੰ ਕਰਾ ਕੇ ਅੱਛਾ ਜੀ ਉਹਦੀ ਫੋਟੋ ਖਿੱਤ ਕੇ ਲੈ ਗਿਆ ਅੱਛਾ ਜੀ ਮੈਂ ਇੱਥੇ ਤੇ ਜਾਣ ਤੋਂ ਪਹਿਲਾਂ ਹੀ ਫੈਟਰ ਬਣਾਤਾ ਵਾਹ ਜੀ ਬਾਬਾ ਜੀ ਨਹੀਂ ਐਨੀ ਮਤਲਕ ਲੋਕਾਂ ਨਾਲ ਚੰਗਾਤਾ ਜੀ ਫਿਰ ਉਹ ਫਿਰ ਹੁਣ ਉਹ ਉਹ ਕਿਹੜੀ ਉਹ ਤਾਂ ਉਹਨਾਂ ਦਾ ਵੀ ਵੱਡਾ ਯੋਗਦਾਨ ਹੋਣਾ 80 ਤੋਂ ਲੱਗੇ ਹੋਇਆ ਉਹ ਉਹਨਾਂ ਦਾ ਯੋਗਦਾਨ ਨੂੰ ਨਹੀਂਦਾ ਇਹਨਾਂ ਦੇ ਉੱਤੇ ਫਲੈਟ ਲੈ ਵੇ ਬੜਾ ਬਹੁਤ ਖੁਸ਼ ਆ ਹਾਂ ਚਲੋ ਬਹੁਤ ਖੁਸ਼ ਉਹ ਨਿਆਣੇ ਨਿਆਣੇ ਬੱਚੇ ਹਾਂ ਦੀ ਇੱਕ ਕਾਲ ਸੈਂਟਰ ਚ ਕੁੜੀ ਲੈਂਦੀ ਲੱਖ ਰੁਪਏ ਕਰਨੇ ਖਿਆਲ ਅੱਛਾ ਜੀ ਤੇ ਮੁੰਡਾ ਤਾਂ ਬਹੁਤ ਪੈਕ ਮਾਰਿਆ ਜੀ ਅੱਛਾ ਉਹ ਵੀ ਫਾਈਟਰ ਹੈ ਜੀ ਉਸ ਦੰਡ ਕਰਦਾ ਹਾਂਜੀ ਇੱਕ ਸੋਸ ਜੀ ਸੇ ਇੱਕ ਥੋੜਾ ਜਿਹੜਾ ਭਾਣ ਤੁਸੀਂ ਕਹਿੰਦੇ ਭਾਣ ਜਾ ਵੀ ਹੈ ਮੇਰਾ ਹਾਂਜੀ ਹਾਂਜੀ ਭਾਣ ਦਾ ਮੇਰਾ ਹਰਪਾਲ ਸਿੰਘ ਉਹ ਕਲਿੱਤਰਾਂ ਤੋਂ ਆਈ ਅੱਛਾ ਜੀ ਤੇ ਕਲਿੱਤਰਾਂ ਤੋਂ ਫਿਰ ਉਹ ਹੁਣ ਉਹਨਾਂ ਦੇ ਵੀ ਅੱਗੇ ਇੱਕ ਸਾਲ ਇਹਨਾਂ ਲੈ ਗਿਆ ਇੱਕ ਭਾਣ ਜੇ ਨੂੰ ਲੈ ਗਿਆ ਸਾਰੇ ਫਿਲਮ ਇੰਡਸਟਰੀ ਜੁੜੇ ਸਾਰੇ ਜੁੜ ਗਏ ਜੀ ਹੁਣ ਹੌਲੀ ਹੌਲੀ ਇੱਧਰ ਜੁੜ ਗਏ ਪਹਿਲੇ ਇੱਥੇ ਕਿਸੇ ਦਾ ਨਾਮ ਨਹੀਂ ਥਾ ਪਰ ਆਸੀ ਆ ਗਏ ਇੱਥੇ ਨਹੀਂ ਆਪਣੇ ਪਿੰਡਾਂ ਚ ਕਦੀ ਕਿਸੇ ਨਾਲ ਦੱਸੀਆ ਨਹੀਂ ਵੀ ਆਵੇਂ ਕਿਸੇ ਨਾਲ ਕਿਸਦਾ ਵੀ ਸਾਡੇ ਚਲ ਪੈ ਹਿਲਾ ਦੋ ਹਾਂ ਇਕਾਲ ਕੋ ਫੇਲ ਹੋ ਜਾ ਬੰਦਾ ਉਹ ਕੋ ਬੇਈਮਾਨ ਨਾ ਚ ਆ ਜਾਂਦਾ ਚਲੋ ਬਹੁਤ ਅੱਛਾ ਜੀ ਬਹੁਤ ਵਧੀਆ ਜੀ ਬਹੁਤ ਅੱਛਾ ਹਾਂਜੀ ਹਾਂਜੀ ਠੀਕ ਹੈ ਜੀ ਥੈਂਕ ਯੂ ਫਾਈਲ ਬਣਿਆ ਨਾ ਜੀ ਉਸ ਤੋਂ ਦਿਹਾੜੀ ਸਾਨੂੰ ਸੀ ਜੀ 60 ਰੁਪਏ ਤੇ 15 ਰੁਪਏ ਬਕਵਾ ਚੰਦਾ ਦੀ ਉਹ ਸ਼ਾਮ ਨੂੰ ਮਿਲ ਲੈ ਮਿਲਣਾ ਤੁਹਾਨੂੰ 60 ਰੁਪਏ ਤੋਂ ਬਕਰਾ 60 ਰੁਪਏ ਤੋਂ ਬਕਰਾ ਜਿਉਂ ਕੋ ਤੁਹਾਡੇ ਰਾਤ ਨੂੰ ਖਰਚਾ ਪੈਟਰੋਲ ਖਰਚਾ ਇਹਦੇ ਬਾਅਦ ਤੇ ਅੱਜ ਤਾਂ ਜੀ ਇੰਡਸਟਰੀ ਮਤਲ ਇੰਨੀ ਹੋ ਗਈ ਹੈ ਕਿ ਤੁਸੀਂ ਉਹ 3 ਰਿਆਂ ਵਾਜ ਜਿਹੜੇ ਸਾਡੇ ਫਾਈਟ ਦੇ ਹਨ ਜੀ 7000 ਰੁਪਿਆ ਦਿੰਦਾ ਹੈ ਜੇ 1.5 ਸ਼ਿਫਟ ਹੋਵੇ ਤਾਂ 9000 ਹੋ ਜਾਂਦਾ ਨਹੀਂ ਤਾਂ ਫਿਰ 2 ਹੋ ਗਈਆਂ ਤਾਂ ਸਭ ਨੂੰ 12-13000 ਪੈਂਦਾ ਠੀਕ ਹੈ ਜੀ ਤੇ ਜਿਹੜਾ ਡੁਪਲੀਕੇਟ ਹੈ ਪਹਿਲੇ ਪਾਉਣੇ 2000 ਤਾਂ ਜੀ ਨਾ ਪਾਉਣੇ ਨਾ 2 ਪਾਉਣੇ 200 ਅੱਛਾ ਜੀ ਤੇ ਅੱਜ 20000 ਹੈ ਇੱਕ ਸ਼ਿਫਟ ਦਾ ਡੁਪਲੀਕੇਟ ਨੂੰ ਤੇ ਇਸ ਕਰਕੇ ਬੰਦਾ ਨਾ ਜਿਹੜੇ ਕਈ ਜਾਂਦੇ ਹੋ ਐਕਟਰ ਘੱਟ ਬਣਦੇ ਐਸੇ ਕੰਮ ਚ ਲੱਗੇ ਨਾ ਪੈਸੇ ਜੀ ਕਮਾਉਂਦੇ ਹੂੰ ਠੀਕ ਹੈ ਜੀ ਇਹਨਾਂ ਦੇ ਜੀਵਨ ਤੋਂ ਦੇਖੋ ਕਿੱਡੀ ਵੱਡੀ ਗੱਲ ਹੈ ਇੱਕ ਅਨਪੜ੍ਹ ਬੰਦਾ ਗਰੀਬ ਪਰਿਵਾਰ ਚੋਂ ਮੱਝਾਂ ਚਾਰਨ ਤੋਂ ਲੈ ਕੇ ਹਿੰਦੀ ਫਿਲਮ ਇੰਡਸਟਰੀ ਚ ਬਹੁਤ ਵੱਡਾ ਸਟੰਟਮੈਨ ਬਣਿਆ ਵੱਡਾ ਉਹਨੇ ਨਾਮਣਾ ਖੱਟਿਆ ਪੈਸੇ ਵਾਲੀ ਗਿਆ ਔਰ ਅੱਜ ਵੀ ਪਿੰਡ ਦੀ ਜੂਨਾ ਜੁੜਿਆ ਹੋਇਆ ਪਿੰਡ ਆਉਂਦੇ ਆ ਪਿੰਡ ਜਾਂਦੇ ਆ ਪਿੰਡ ਦੇ ਫੰਕਸ਼ਨਾਂ ਨੂੰ ਅਟੈਂਡ ਕਰਦੇ ਆ ਰਿਸ਼ਤੇਦਾਰੀਆਂ ਚ ਆਉਂਦੇ ਜਾਂਦੇ ਆ ਔਰ ਦੇਖੋ ਪੰਜਾਬੀ ਮਾਂ ਬੋਲੀ ਦੇ ਲਈ ਕਿੱਡਾ ਵੱਡਾ ਮੋਹ ਹੈ ਪੰਜਾਬੀ ਲਈ ਇੱਕ ਸਟੋਰੀ ਲਿਖੀ ਹੈ ਸਾਧਨਾ ਦੀ ਚਾਹੇ ਠੀਕ ਹੈ ਕਿਉਂਕਿ ਪ੍ਰੋਡਿਊਸਰ ਜੋ ਪੈਸੇ ਵਾਲੇ ਜਾਂਦੇ ਤਾਂ ਆਪ ਵੀ ਪ੍ਰੋਡਿਊਸ ਕਰ ਸਕਦੇ ਪੈਸੇ ਵਾਲ ਨਹੀਂ ਗਏ ਹੈਗੇ ਸਿਰਫ ਤੇ ਸਿਰਫ ਕੰਮ ਔਰ ਇਸ ਇਲਾਕੇ ਨਾਲ ਜਿਹੜਾ ਮੋਹ ਰੱਖਿਆ ਔਰ ਮੈਂ ਅਕਾਲ ਅਸੀਂ ਅਕਾਲ ਅਸੀਂ ਇਹ ਵੀ ਇਸ ਮੰਚ ਨਾਲ ਹੀ ਕਹਿੰਦੇ ਆ ਵੀ ਕੋਈ ਨਾ ਕੋਈ ਜਿਹੜਾ ਆਸ ਕਰਦੇ ਆ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਆ ਵੀ ਕੋਈ ਨਾ ਕੋਈ ਇਹਨਾਂ ਨੂੰ ਪ੍ਰੋਡਿਊਸਰ ਮਿਲ ਆ ਔਰ ਇਹ ਇਹ ਆਪਣੇ ਮਿਸ਼ਨ ਵਿੱਚ ਕਾਮਯਾਬ ਹੋਣ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨਾ